ਸਮਰਾਲਾ ਦੇ ਨਜ਼ਦੀਕੀ ਪਿੰਡ ਮਨੂਪੁਰ ਤੋਂ ਇੱਕ ਟਰੈਕਟਰ ਟਰਾਲੀ ਚੋਰੀ ਹੋਣ ਦੀ ਰਿਪੋਰਟ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵੱਲੋਂ ਬਰਦਾਲਾ ਚੌਂਕੇ ਵਿੱਚ ਦਿੱਤੀ ਗਈ ਸੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਦੋ નિਹੰਗ ਸਿੰਘਾਂ ਦੇ ਬਾਣੇ ਵਿੱਚ ਚੋਰਾਂ ਨੂੰ ਟਰੈਕਟਰ ਟਰਾਲੀ ਲੈ ਜਾਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਆਪਣੇ ਇਸ ਇਹਦੇ ਸਿੰਘ ਨੇ ਸਾਡੇ ਚੌਕੀ ਜੱਜਪੁਰ ਦਾਲਾ ਉਹਨਾਂ ਦੇ ਪਾਸ ਬਿਆਨ ਲਖਾਇਆ ਸੀ ਆਪਣੇ ਦੀ ਪ੍ਰਤਿੰਦਰ ਸਿੰਘ ਪੁੱਤਰ ਮਸਤਾਕਰੀਨ ਬਾਸੀ ਫੇਡ ਮਾਨੂਪੁਰ ਨੇ ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ ਤੇ ਖੜਾ ਸੀ ਮੈਂ ਟਰੈਕਟਰ ਮੋਟਰ ਤੇ ਖੜਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਜਦੋਂ ਰੋਟੀ ਪਾਣੀ ਖਾ ਕੇ ਦੁਬਾਰਾ ਮੋਟਰ ਤੇ ਗਿਆ ਤਾਂ ਦੋ ਨਹਿਂਗ ਦੇ ਬਾਣੇ ਵਿੱਚ ਬੈਠੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ ਉਦੇ ਦੇ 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 ਖੰਨੇਵਾਲ ਤੋਂ ਲੈ ਕੇ ਜਾਂਦੂ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਵਿਆਖਰੀ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਨਪੁਰ ਪੁੱਜ ਕੇ ਇਹਨਾਂ ਨੂੰ ਬਾਪੂ ਕਰ ਲਿਆ ਜਿੰਨਾ ਵੀ ਇੱਕ ਦੀ ਸਨাক্ত ਹੋਈ ਆ ਵਿਕਰਮ ਸਿੰਘ ਪੁੱਤਰ ਸੰਤੋਸ਼ ਸਿੰਘ ਵਾਸੀ ਪਿੰਡ ਮਾਣਿਆ ਸੀ ਇਹਦੀ ਆਪਣੇ ਇੰਨੇ ਗਦੇ ਬਾਰੇ ਦੇ ਵਿੱਚ ਵੀ ਦੂਜੇ ਦੀ ਸਨাক্ত ਹੋਈ ਜੀ ਗੁਰਪ੍ਰੀਤ ਸਿੰਘ ਪੁੱਤਰ ਕਰੀਸ਼ਰ ਸਿੰਘ ਵਾਸੀ ਸਮਰ ਟ੍ਰੈਕਰ ਵੀ ਬ੍ਰਾਮਦ ਹੋ ਗਿਆ ਜੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਝੋਗੜਾ ਦੇ ਵਿੱਚ ਪੇਸ਼ ਕਰਾਂ ਕਿੰਨੇ-ਕਿੰਨੇ ਕੋ ਮਾਰਦੇ ਨੇ ਇਹ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਓਰਲ ਜੋ 25 ਸਾਲ ਦਾ ਹੋਊਗਾ ਜੀ ਜਿਹੜਾ ਹੈਗਾ ਆਪਣੇ ਵਿਕਰਮ ਇਹ ਥੋੜੀ ਉਮਰ ਤੋਂ ਵੱਡਾ ਚ 45-46 ਸਾਲ ਦਾ ਕੋਈ ਪਹਿਲਾਂ ਵੀ ਮਾਮਲਾ ਕਰਦੇ ਨੇ ਤੇ ਪਹਿਲਾਂ ਨਹੀਂ ਮਾਮਲਾ ਕੋਈ ਕਰਦੇ ਨੇ ਸਾਬ ਜੀ ਥੋੜੀ ਦਾ ਟਰੈਕਟਰ ਉਹਰਾਮ ਦਾ ਪੇਸਟਾ ਜੀ ਜੀ ਟਰੈਕਟਰ ਜੋ ਪ੍ਰਾਪਤ ਕਰ ਚੁੱਕੇ ਆਂ